ਇਹ ਬੱਚਾ ਨਾ ਪਾਣੀ 'ਚ ਡਿੱਗ ਪਿਆ ਸੀ, ਇਹਨੂੰ ਨਾ ਕਿਸੇ ਨੇ ਧੱਕਾ ਮਾਰਿਆ ਸੀਗਾ। ਆਪਣੇ ਵੇਲੇ ਤਾਂ ਨਹੀਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਛੋਟੇ ਹੁੰਦੇ। ਦੁਕਾਨ ਤੁਹਾਨੂੰ ਦਿਖਾਉਣਾ ਹਨਾ, ਜਮਾਂ ਉਵੇਂ ਪੁਰਾਣੇ ਓਲਡ ਸਟਾਈਲ ਦੀ ਆ।
ਉਦੋਂ ਮੈਂ ਆਉਂਦਾ ਹੁੰਦਾ ਸੀ। ਆਵੇ ਮੈਂ ਆ ਲਿਆ ਬਈ।
ਪਿੰਡ ਲੱਖੀ ਜੰਗਲ ਸਾਹਿਬ 'ਚ। ਮੈਨੂੰ ਲੱਗਦਾ ਟਾਵੇਂ ਟਾਵੇਂ ਕਿਸੇ ਕਿਸੇ ਨੂੰ ਪਤਾ ਹੋਊਗਾ ਇਹ ਪਿੰਡ।
ਇੱਕ ਮਿੰਟ।
ਹਾਂ, ਗੋਨਿਆਣੇ ਦੇ ਜਮਾਂ ਨਾਲ ਪਿੰਡ ਆ ਇਹ। ਆ ਤੁਸੀਂ ਦੇਖ ਸਕਦੇ ਹੋ, ਵਧੀਆ ਪੁਰਾਣੀਆਂ ਚੀਜ਼ਾਂ ਹਨਾ। ਆਵੇ ਉਵੇਂ ਕੱਚੀਆਂ ਗਲੀਆਂ ਦੇਖ ਹਾਂ ਹਨਾ, ਘੈਂਟ ਆ ਨਾ ਓਏ ਸ਼ੇਪ, ਕਿਆ ਬਾਤ ਆ ਹਨਾ ਯਾਰ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅਸੀਂ ਅੱਜ ਜਾ ਰਹੇ ਹਾਂਗੇ ਪ੍ਰਮੋਸ਼ਨ ਸ਼ੂਟ ਕਰਨ। ਇਹ ਮੇਰੀ ਟੀਮ ਆ ਤੇ ਤੁਹਾਨੂੰ ਦਿਖਾਵਾਂਗੇ।
ਹੈਲੋ,
ਲੋਕੇਸ਼ਨ ਆ ਸਾਡੀ ਖੇਤਾਂ 'ਚ, ਕੋਈ ਨੈਚੁਰਲ ਜਿਹਾ ਵਿਊ ਬਣਾਉਣਾਗਾ ਅਸੀਂ।
ਹਾਂਜੀ, ਹੋਰ ਠੀਕ ਹੈ?
ਦੱਸ ਦੇ ਕਿੱਥੇ ਨੇ।
ਅਸੀਂ ਚੱਲੇ ਹਾਂ ਖੇਤ ਤੇ ਵੀਡੀਓ ਬਣੀ ਜਾਂਦੀ ਹੈ।
ਹਾਂ, ਬਣੀ ਜਾਂਦੀ ਹੈ। ਆ ਕੀ ਗਰਿੱਲ ਆ ਯਾਰ?
ਹੈਲੋ,
ਆ ਕੀ ਆਂਟੀ ਵੀ ਕਿਵੇਂ ਗਰਿੱਲੇ
ਤੇ
ਆ? ਕਿਵੇਂ ਆ?
ਅਸੀਂ ਹੁਣ ਚੱਲੇ ਹਾਂ ਖੇਤ, ਉਸ ਤੋਂ
ਠੀਕ ਹੈ।
ਨਹੀਂ ਪੜਦਾ ਹੁੰਦਾ ਸੀ।
ਬਾਅਦ
ਨਾ, ਆਪਣੇ ਨਾਲ ਨਹੀਂ, ਇਹ ਉਹ ਹੁੰਦਾ ਸੀਗਾ, ਇਹ ਮੁੰਡਾ ਛੋਟਾ ਹੁੰਦਾ ਸੀ ਆਪਣੇ ਤੋਂ, ਜੂਨੀਅਰ ਸੀ।
ਹੋਰ ਅੰਕਲ।
ਤਾਂ ਹਾਂਜੀ ਮਿੱਤਰੋ, ਅਸੀਂ ਮੁਕਾ ਲਿਆ ਤੇਲ।
ਤੇ ਆਹ ਪਿਆ ਸਾਡਾ ਬਿਸਤਰਾ,
ਉਹ ਬਾਹਲੇ ਸਿਆਣੇ ਨੇ ਦੱਸਿਆ ਨੀਗਾ ਵੀ ਉਵੇਂ ਤੋਰ ਲਿਆ।
ਉਵੇਂ ਹੀ ਤੋਰ ਲਿਆ ਘਰੋਂ, ਕੁਛ ਪਤਾ ਹੀ ਨਹੀਂ ਲੱਗਿਆ
ਤੇ ਅਸੀਂ ਖੜੇ ਆ ਹੁਣ ਪਿੰਡ ਲੱਖੀ ਜੰਗਲ ਸਾਹਿਬ 'ਚ।
ਹੈ।
ਮੈਨੂੰ ਲੱਗਦਾ ਟਾਵੇਂ ਟਾਵੇਂ ਕਿਸੇ ਕਿਸੇ ਨੂੰ ਪਤਾ ਹੋਊਗਾ ਇਹ ਪਿੰਡ।
ਇੱਕ ਮਿੰਟ,
ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ ਹਨਾ। ਆਹ ਦੇਖੋ, ਇਸ ਪਿੰਡ 'ਚ ਮੈਨੂੰ ਆਹ ਚੀਜ਼ ਬਹੁਤ ਘੈਂਟ ਲੱਗਦੀ, ਮਤਲਬ ਵੀ ਪੁਰਾਣੇ ਜਿਹੇ ਹਨਾ, ਉਹ ਤੁਸੀਂ ਦੇਖ ਸਕਦੇ ਹੋ ਵਧੀਆ ਸੱਥਾਂ 'ਚ।
ਹਲਾ ਜ਼ਿਆਦਾ ਪਵਾ ਲਿਆ ਕਰਾਂ
ਐਂ ਤਾਂ ਅੱਜ ਕੱਲ੍ਹ ਕੋਈ ਬਹਿੰਦਾ ਹੀ ਨਹੀਂਗਾ ਹੈਨਾ, ਛੱਡ ਲੈ।
ਹੈ।
ਐਂ ਤਾਂ ਮੈਂ ਕਿਹਾ ਅੱਜ ਕੱਲ੍ਹ ਕੋਈ ਬਹਿੰਦਾ ਹੀ ਨਹੀਂਗਾ, ਜਿਵੇਂ ਆ ਕਿੰਨੇ ਘੈਂਟ ਬੈਠੇ ਹਨਾ, ਵਧੀਆ ਉਵੇਂ ਕੱਚੀਆਂ ਗਲੀਆਂ ਇਸ ਪਿੰਡ ਦੀਆਂ ਹਨਾ।
ਹੋਰ ਜਮਾ ਦੂਜਾ
ਬੜਾ ਸਿਰਾ ਵਧੀਆ ਯਾਰ ਇੱਥੇ ਛਾਂ ਛੂੰ।
ਮੋਟਰਸਾਈਕਲ ਦਾ ਨੰਬਰ ਦੇਖ ਲਓ ਜੀ ਇੱਕ ਵਾਰੀ, ਦਿੰਦੇ ਹੀ ਨਹੀਂ।
ਤੇ ਹੁਣ ਅਸੀਂ ਧੁੱਪ ਵੀ ਬਹੁਤ ਹੋ ਰਹੀ ਆ, ਸਿੱਧੀ ਮੇਰੇ ਤੇ ਪੈ ਰਹੀ ਹੈ। ਇਹ ਮੈਨੂੰ ਕਾਲਾ ਕਰਨ ਦਾ ਕੁਝ ਹਨਾ।
ਮੈਂ ਨਿੱਕਾ ਹੁੰਦਾ ਨਾ ਇਸ ਦੁਕਾਨ ਤੇ ਆਉਂਦਾ ਹੁੰਦਾ ਸੀਗਾ ਮੈਂ ਜਦੋਂ ਟਿਊਸ਼ਨ ਪੜ੍ਹਦਾ ਹੁੰਦਾ।
ਆਹ ਵਾਲੀ ਦੁਕਾਨ ਤੇ ਦਿਖਾ ਕੇ ਲਿਆਵਾਂ, ਉਵੇਂ ਹੀ ਆ, ਉਵੇਂ ਹੀ ਆ ਦੁਕਾਨ।
ਨਹੀਂ ਨਹੀਂ, ਪਤਾ ਮੈਨੂੰ।
ਤੁਸੀਂ ਦੇਖੋ ਆਹ ਦੀਪ, ਆਹ ਦੇਖੀ ਕਿੱਡੀ ਘੈਂਟ ਆ ਯਾਰ।
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਆਹ ਦੇਖੀ ਦੀਪ ਮੜਾ, ਘੈਂਟ ਆ ਨਾ ਚੀਜ਼।
ਹੈਂ? ਹਾਂ ਹਾਂ।
ਆਹ ਚੀਜ਼ਾਂ ਆਪਾਂ ਨੂੰ ਵਧੀਆ ਲੱਗਦੀਆਂ।
ਓ ਯਾਰ ਖੋਲ ਕੇ ਪੈਂਦਾ ਨਹੀਂ
ਓਏ ਗਲਤ ਬੋਲੂਗਾ ਕੁਛ, ਇੱਧਰ ਆਇਆ। ਆਹ ਤੁਸੀਂ ਦੇਖ ਸਕਦੇ ਹੋ ਨਾ ਇਹ ਪਿੰਡ ਦੇ, ਜੇ ਕਿਸੇ ਨੇ ਆਉਣਾ ਗੋਨਿਆਣਾ, ਗੋਨਿਆਣੇ ਦੇ ਜਮਾਂ ਨਾਲ ਪਿੰਡ ਆ ਇਹ। ਆਹ ਤੁਸੀਂ ਦੇਖ ਸਕਦੇ ਹੋ, ਵਧੀਆ ਪੁਰਾਣੀਆਂ ਚੀਜ਼ਾਂ ਹਨਾ। ਆਹ ਉਵੇਂ ਕੱਚੀਆਂ ਗਲੀਆਂ ਦੇਖ ਸਕਦੇ ਹੋ ਤੁਸੀਂ, ਪੁਰਾਣੇ ਘਰ ਹਨਾ। ਬਾਹਲਾ ਜੀ ਲੱਗਦਾ ਇੱਥੇ ਆ ਕੇ, ਬਾਹਲਾ ਜੀ। ਪਹਿਲਾਂ ਮੇਰਾ ਆਪਣੇ ਪਿੰਡ ਹੀ ਨਹੀਂ ਜੀ ਲੱਗਦਾ ਹੁੰਦਾ ਸੀਗਾ, ਮਹਿਮੇ ਸਰਜੇ। ਮੈਂ ਬਠਿੰਡੇ ਹੀ ਰਹਿੰਦਾ ਸੀ, ਕਦੇ ਲੁਧਿਆਣੇ, ਕਦੇ ਚੰਡੀਗੜ੍ਹ, ਐਂ ਰਹਿੰਦਾ ਹੁੰਦਾ ਸੀ ਮੈਂ। ਹੁਣ ਮੈਂ ਵਧੀਆ ਪਿੰਡ ਆਉਣ ਲੱਗ ਗਿਆ, ਪਿੰਡ ਮੇਰਾ ਜੀ ਲੱਗਣ ਲੱਗ ਗਿਆ
ਜੀ।
ਮੇਰਾ।
ਬਸ ਮਿਹਰਬਾਨੀ ਜੀ। ਹੋਰ ਠੀਕ ਹੈ ਜੀ ਘਰ ਪਰਿਵਾਰ?
ਜਿਹੜੇ ਹਿਸਾਬ ਨਾਲ ਇਹ ਮੈਨੂੰ ਆਖੀ ਜਾਂਦਾ ਨਾ।
ਉਹ ਸਰਾਣਾ ਕਿੱਥੇ ਓਏ?
ਸਰਾਣਾ ਸਰੂਣਾ ਨਹੀਂ ਲਿਆਂਦਾ ਮੈਂ।
ਉਹ ਤੇਰੀ ਸੋ ਸਰਾਣਾ ਵੀ ਸੀਗਾ।
ਉਹ ਜਾ ਯਾਰ।
ਆਹੀ ਲਿਆ ਇਕੱਲਾ?
ਕੱਲਾ ਮੈਂ ਤਾਂ ਆਹੀ ਚੱਕ ਕੇ ਲਿਆ।
ਉਹ ਜੋ ਯਾਰ ਨਿੱਕੇ ਯਾਰ।
ਕੋਈ ਨਾ, ਤੇ ਪਰਾਲੀ ਦਾ ਸਰਾਣਾ ਬਣਾ ਲਾਂਗੇ।
ਉਹ ਯਾਰ ਬਸ ਯਾਰ, ਤੂੰ ਤਾਂ ਅਰਮਾਨ ਹੀ ਤੋੜਤੇ ਓਏ।
ਕਿਉਂ?
50 ਰੁਪਏ ਫੜ ਲਿਆ ਉਹ ਤੋਂ? ਕਿਉਂ, ਕਾਹਤੋਂ ਕੁਛ ਲਿਆ ਪੀਣ ਨੂੰ?
ਉਹ ਖਾਣ ਨੂੰ ਫੜ ਲਿਆ ਹੋਣਾ, ਭੁੱਖ ਲੱਗੀ ਪਈ। ਲਓ ਮਿੱਤਰੋ, ਮੈਂ ਆ ਗਿਆ ਹੁਣ ਦੁਕਾਨ 'ਚ।
ਪਰਲੇ ਪਾਸੇ।
ਦੁਕਾਨ ਤੁਹਾਨੂੰ ਦਿਖਾਉਣਾ ਹਨਾ, ਜਮਾਂ ਉਵੇਂ ਪੁਰਾਣੇ ਓਲਡ ਸਟਾਈਲ ਦੀ ਆ।
ਹਾਂ, ਉਦੋਂ ਮੈਂ ਆਉਂਦਾ ਹੁੰਦਾ ਸੀ ਆ ਵੇ ਮੈਂ ਆ ਲਿਆ ਬਈ, ਮੇਰਾ ਮਾਈਕ ਚੱਲੀ ਜਾਂਦਾ।
ਹਾਂ, ਮਾਈਕ ਤੇਰਾ ਚੱਲੀ ਜਾਂਦਾ। ਆ ਵੇ ਹਨਾ, ਉਵੇਂ ਹੀ ਪੁਰਾਣੀਆਂ ਚੀਜ਼ਾਂ ਵੇ।
ਆ ਲਿਆ ਬਈ ਮੈਂ। ਮੈਂ ਨਿੱਕਾ ਹੁੰਦਾ ਹੁੰਦਾ ਸੀ ਇਹ ਦੁਕਾਨ ਤੇ।
ਆਹ ਦੇਖੋ ਹਨਾ ਤੁਸੀਂ, ਉਹ ਗੁਰੂ ਚੇਲਾ ਵੇ, ਆਮ ਪਾਪੜ, ਸਾਰਾ ਕੁਝ ਉਵੇਂ ਪੁਰਾਣੀਆਂ ਜਿਹੀਆਂ ਚੀਜ਼ਾਂ ਹਨਾ ਇੱਥੇ। ਤੇ ਮੈਂ ਹੈਂ
ਹਾਲੇ ਪੇਪਰ ਵਾਲਾ ਚੂਰਨ ਦੀਆਂ। ਆਹ ਕਿੰਨੇ ਹੋ ਗਏ ਜੀ ਆਪਣੇ?
ਚੂਰਨ ਵਾਲੀਆਂ ਪੈਪਾਂ ਨੀ, ਮੈਂ ਖਾਣਾ ਮਰੂੰਡਾ।
ਹੋ ਗਏ ਜੀ ਪਿਆ ਪੂਰੇ?
ਆਹ ਪਿਆ।
ਹੋ ਗਏ ਹਨਾ? ਨਹੀਂ ਭਰਾ, ਪੰਜ ਲਏ ਆ ਮੈਂ, ਪੰਜ ਰਹਿ ਗਏ।
ਮਰੂੰਡਾ ਯਾਰ ਵੇਖੀ ਕਿੰਨਾ ਸੋਹਣਾ ਹਨਾ, ਦਾਖਾ ਦੁੱਖਾ।
ਚੱਲ।
ਓਏ ਹਲੋ, ਆ ਕੀ ਕਰੀ ਜਾਂਦਾ ਤੂੰ?
ਕੀ ਕਰੀਏ ਨਾ ਓਏ।
ਤੇ ਤੁਸੀਂ ਦੇਖ ਲਿਆ ਹਨਾ ਦੁਕਾਨ, ਪਿੰਡ ਦਿਖਾ ਦੋ ਤੁਹਾਨੂੰ ਬਾਹਰੋਂ ਹਨਾ, ਕਿੰਨਾ ਸੋਹਣਾ ਪੁਰਾਣੀਆਂ ਚੀਜ਼ਾਂ ਨਾਲ ਬਣਿਆ ਹੋਇਆ।
ਆ ਲਓ ਜੀ।
ਤੇ ਚੱਲੀਏ ਹੁਣ ਆਪਾਂ?
ਆਪਾਂ ਚੱਲਦੇ ਹਾਂ। ਹਾਂ, ਪੰਜਾਂ ਦੀਆਂ ਟੌਫੀਆਂ ਦੇ ਦਿਓ ਜੀ ਮੈਨੂੰ ਆਹ ਵਾਲੀਆਂ।
ਚਲੋ। ਪੰਜਾਂ ਦੀਆਂ। ਪੰਜਾਂ ਦੀਆਂ ਟਾਫੀਆਂ ਲੈਣਾ?
ਚਿੰਗਮਾਂ ਲੈ ਲਾ।
ਚਿੰਗਮਾਂ ਕੀ ਹੁੰਦੀਆਂ ਓਏ?
ਪੰਜਾਂ ਦੀਆਂ 10 ਹੋਣਗੀਆਂ ਜੀ? ਠੀਕ ਹੈ।
ਉਹ ਖੋਪੇ ਵਾਲੀਆਂ ਹੈ ਨੀ ਓਏ?
ਚਿੰਗਮਾਂ ਲੈ ਲਾ।
ਖੋਪੇ ਵਾਲੀਆਂ ਹੈ ਅੰਕਲ?
ਐਂ ਕਿਵੇਂ ਲੈ ਲਾ?
ਕਿਆ ਲੈ ਲਈਆਂ? ਹਾਂਜੀ ਮਿੱਤਰੋ, ਅਸੀਂ ਹੁਣ ਪਹੁੰਚ ਗਏ ਹਾਂ ਖੇਤ। ਖੇਤ ਹੁਣ ਕਰਦੇ ਹਾਂ ਆਪਾਂ ਸ਼ੂਟ। ਆ ਖੇਤਾਂ ਵੱਲ ਮਾੜਾ ਧਿਆਨ ਮਾਰੋ। ਹਾਂ ਦੇਖ ਲਓ, ਇੱਥੇ ਮੈਂ ਆਹ ਵਾੜਾ ਲੱਗਦਾ ਮੈਨੂੰ ਲੱਗਦਾ ਕਿਸੇ ਦਾ। ਆਹ ਬਾਈ ਜੀ ਸੁੱਤੇ ਪਏ ਆ ਹੁਣ ਖਾ ਕੇ ਪਕੌੜੀਆਂ ਅੱਧਾ ਕਿਲੋ। ਤੇ ਆਹ ਦੇਖ ਸਕਦੇ ਤੁਸੀਂ, ਹੁਣ ਤਾਂ ਇਹਨਾਂ ਦਾ ਜ਼ਮਾਨਾ ਆ ਗਿਆ, ਪਹਿਲਾਂ ਆਹ ਹੁੰਦੇ ਸੀਗੇ।
ਇਹ ਚ ਸੱਪ ਵੀ ਹੈ ਜੀ।
ਕਾਹਦੇ ਚ ਓਏ?
ਇਹ ਖੂਹ ਚ।
ਕਿੰਨਾ ਕੁ ਕਿੱਡਾ ਕਾ ਓਏ, ਕਿੰਨਾ ਕੁ ਆਖੀ ਜਾਂਦਾ ਉਹ, ਮਤਲਬ ਟੰਬੇ ਤਾਂ ਹੀ ਸਿੱਟੇ ਪਏ ਨਾ ਉੱਥੇ।
ਇੱਟਾਂ ਉੱਟਾਂ ਵੀ ਤਾਂ ਹੀ ਸੁੱਟੀਆਂ ਨੇ।
ਹਨਾ।
ਉਹ ਕਬੂਤਰ ਬੈਠਾ ਜੀ।
ਗੋਲਾ ਗੋਲੀ ਆ ਓਏ।
ਗੋਲੂ, ਹੇ ਕਬੂਤਰ, ਹੇ ਸੀਰੀ,
ਓਏ ਬੱਚੇ ਰੱਖੀ ਬੈਠਾ ਓਏ।
ਹੇ ਕਬੂਤਰ,
ਬੱਚੇ ਉਹਦੇ ਥੱਲੇ ਉਹ ਚਿੱਟੇ ਨੀ ਹਿੱਲੀ ਜਾਂਦੇ ਜਿਹੜੇ।
ਆਇਆ ਰੋਟੀ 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 ਰੋਟੀ।
ਰੋਟੀ ਰੋਟੀ ਕਰਦੇ ਹੁੰਦੇ ਉਹ।
ਹੋਰ
ਚੱਲ ਫਿਰ ਬਣਾਈਏ। ਐਂ ਕਰ, ਆਪਣਾ ਕਨਸੈਪਟ ਪਤਾ ਕੀ ਹੋਊਗਾ?
ਤੂੜੀ ਵਾਲੀ ਪੰਡ ਟੋਕਰਾ ਭਰ ਕੇ ਆਉਂਗਾ ਮੈਂ ਖੁਰਨੇ ਚ।
ਟੋਕਰਾ ਟੋਕਰਾ ਭਰੀ ਤੂੰ ਤੰਗਲੀ ਨਾਲ, ਚੰਗਾ। ਤੇ ਮੈਂ ਇੱਥੇ ਮੰਜੇ ਤੇ ਪਿਆ ਗੇਮ ਗੂਮ ਖੇਡੀ ਜਾਂਦਾ ਹੋਊਗਾ, ਠੀਕ ਹੈ? ਆਹ ਵਾਲਾ ਕਨਸੈਪਟ ਆ ਮੈਨੂੰ ਵੀ ਦੇ ਦੇ, ਕੱਲਾ ਹੀ ਅੰਬ ਮੈਂਗੋ ਛਕੀ ਇਹਨਾਂ ਤੋਂ।
ਛਕ ਲਓ, ਛਕ ਲਓ।
ਚਲੋ ਮਿੱਤਰੋ, ਹੁਣ ਅਸੀਂ ਕਰਦੇ ਹਾਂ ਸ਼ੂਟ, ਠੀਕ ਹੈ? ਮਿਲਦੇ ਤੁਹਾਨੂੰ। ਆ ਅੱਗੇ ਟਿੱਬਾ ਵੀ ਆ, ਇੱਕ ਟਿੱਬਾ ਹੋਰ ਆ।
ਸ਼ੋਰ ਜਿਹਾ ਵੀ ਕਹੀ ਜਾਂਦਾ ਅੱਜ ਯਾਰ ਵੀ ਪੈਸੇ ਚਾਹੀਦੇ ਆ, ਕੀ ਕਰੀਏ ਯਾਰ। ਚਲੋ ਮੈਂ ਗੇਮ ਬਾਰੇ ਦੱਸਦਾ। ਕਿਵੇਂ ਛੋਟੇ?
ਵਧੀਆ ਮੇਰੀ ਜਾਨ, ਤੂੰ ਦੱਸ।
ਠੀਕ ਹੈ, ਠੀਕ ਹੈ। ਹੋਰ ਆਇਆ ਮੈਂ
ਵਧੀਆ।
ਕੀ ਗੱਲ, ਇਹਨੇ ਫੋਨ ਲਾਈ ਜਾਂਦਾ ਸੀ ਛੋਟੇ?
ਕੁਛ ਨਹੀਂ ਯਾਰ, ਤਿਉਹਾਰ ਜਿਹੇ ਆਈ ਜਾਂਦੇ ਹੈਗੇ, ਨਾ ਕੋਈ ਪੈਸਾ ਨਾ ਕੋਈ ਕੁਛ, ਸਿਰ ਤੇ ਇੰਨੀਆਂ ਕਿਸ਼ਤਾਂ ਆਈਆਂ ਪਈਆਂ, ਹੁਣ ਮੈਂ ਕੀ ਕਰਾਂ ਯਾਰ।
ਕੀ ਹੋ ਗਿਆ? ਹੂੰ। ਓਏ ਤੈਨੂੰ ਮੈਂ ਉਹਦੇ ਗੱਲ ਦੱਸੀ ਸੀ, ਉਹ ਗੇਮ ਦਾ ਲਿੰਕ ਜਿਹਾ ਪਾਇਆ ਹੋਇਆ, ਆਹ ਦੇਖ ਮੇਰੇ ਇੰਸਟਾਗ੍ਰਾਮ ਬਾਇਓ ਦੇ ਵਿੱਚ।
ਯਾਰ ਮੈਨੂੰ ਸਮਝ ਹੀ ਨਹੀਂ ਆਈ, ਦੱਸ ਮਾੜਾ ਜਿਹਾ ਯਾਰ।
ਮੈਂ ਤੈਨੂੰ ਦੱਸਦਾ, ਵੇਖ ਮੇਰੇ ਇੰਸਟਾਗ੍ਰਾਮ ਤੇ ਗਿਆ ਹਨਾ, ਉੱਪਰ ਡਿਸਪਲੇ ਤੇ ਵੀ ਆਈ ਜਾਂਦਾ।
ਹਾਂ।
ਮੇਰੇ ਇੰਸਟਾਗ੍ਰਾਮ ਤੇ ਗਿਆ, ਬਾਇਓ ਦੇ ਵਿੱਚ ਆ ਲਿੰਕ ਪਾਏ ਹੋਏ ਨਾ, ਆ ਲਿੰਕ ਦੇ ਉੱਤੇ ਜਾ।
ਹਾਂ ਹਾਂ ਹਾਂ। ਹਾਂ।
ਬਹੁਤ ਘੈਂਟ ਜੈਨੂਅਨ ਕੰਮ ਹੈ। ਇਦੋਂ ਅੱਗੇ ਤੁਹਾਨੂੰ ਦੱਸਦਾ ਸਟੈਪ ਬਾਈ ਸਟੈਪ ਵੀ ਆਪਾਂ ਖੇਡਣੀ ਕਿਵੇਂ ਇਹ ਗੇਮ।
ਲੈ ਮੇਰੇ ਹੁਣੀ ਫੋਨ ਤੇ ਚਲਾ ਕੇ ਦੇ।
ਚਲਾ ਕੇ ਦਿੰਦਾ ਤੈਨੂੰ, ਆ ਲੈ ਫੜ, ਆ ਫੜ।
ਕਿੱਧਰ ਗਿਆ ਫੋਨ? ਇੱਥੇ ਚਲਾ ਕੇ ਦੇ ਲੈ। ਤਾਂ ਹਾਂਜੀ ਮਿੱਤਰੋ, ਆ ਤੁਸੀਂ ਦੇਖ ਹੀ ਲਿਆ ਹੋਣਾ ਨਾ ਵੀ ਅਸੀਂ ਕਿਵੇਂ ਐਡ ਬਣਾਈ, ਕਿਵੇਂ ਸ਼ੂਟ ਕੀਤਾ ਹਨਾ। ਤੇ ਹੁਣ ਅਸੀਂ ਚੱਲੇ ਆਂ ਘਰਾਂ ਨੂੰ ਤੇ ਮੈਂ ਜਾਣਾ ਨਾਈਟ ਡਿਊਟੀ ਤੇ ਅੱਜ। ਆ ਤੁਸੀਂ ਟਰੈਕਟਰ ਦੇਖ ਸਕਦੇ ਹੋ, ਅਰਜਨ ਵੈਲੀ। ਓ ਯੋ ਓ ਯੋ, ਝੋਨੇ ਵੀ ਵੱਢਣ ਲੱਗ ਗਏ ਵਧੀਆ। ਆ ਵਿਚਾਰਾ ਹੜਾ ਹੀ ਹਰਾ ਹੜਾ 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 ਹੀ ਖੜਾ, ਇਹ ਹਰਾ ਹੀ ਹਰਾ ਝੋਨਾ ਹੀ ਆ।
ਵਧੀਆ ਵਾਲਾ ਝੋਨਾ ਹੜਾ ਹੀ, ਹਰੇ ਨੂੰ ਹੜਾ ਹੀ ਆਏਗਾ।
ਤਾਂ ਹਾਂਜੀ ਮਿੱਤਰੋ, ਹੁਣ ਅਸੀਂ ਆ ਗਏ ਆਪਦੀ ਨਾਈਟ ਡਿਊਟੀ ਤੇ, ਤੇ ਉਹ ਵੀਰ ਆਪਾਂ ਨੂੰ ਲੈਣ ਆਇਆ ਹੈਗਾ। ਅੱਜ ਆ ਪਰੀਆਂ ਵਾਲੀ ਡਰੈਸ ਪਾਉਣੀ ਆ ਤੂੰ? ਵਾਲੇਕੁਮ ਅਸਲਾਮ ਰਹਿਮਤੁੱਲਾਹਿ ਵ ਬਰਕਾਤੁਹੂ।
ਉਹ ਤਾਂ ਉਹਨਾਂ ਉਹਦੇ ਪਾਉਣੇ ਆ ਕੁੜੀਆਂ ਦੇ।
ਕਿਹਦੇ ਪਾਉਣੇ ਆ
ਮੈਂ ਕਿਹਾ ਹੁਣ ਜੀਵਨ ਦਾ ਪਹਿਲਾਂ ਕਹਿ ਦੇ ਵੀ ਸੱਟ ਕੇ ਵੇਖਣਗੇ ਤਾਂ ਕੋਠੇ ਤੇ ਸੱਟ ਕੇ ਹੀ ਵੇਖਣਗੇ।
ਅੱਜ ਪਰੀਆਂ ਆਈਆਂ ਪਾਪਾ ਦੀਆਂ ਤੇਰੀਆਂ ਹੈਂ?
ਮੈਂ ਕਿਹਾ
ਹੋਰ ਉਹ ਤਾਂ ਉੱਡਣਗੀਆਂ। ਇਹਦੇ ਚ ਜਾਣਾ ਆਪਾਂ। ਆ ਇੱਕ ਇੱਧਰ ਆ ਹਨਾ।
ਲੋਕਰ ਚ ਲੋਕਰ ਤੋਂ ਚੱਕਣੀ
ਉਹ ਮਿੱਤਰੋ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੇ ਆ ਹਨਾ। ਕਿਆ ਬਾਤ ਲੁੱਕ ਹੈ ਯਾਰ ਗੱਡੀ ਦੀ ਹਨਾ,
ਪਹਿਲਾਂ
ਮਰੂਤੀ 800।
1999 ਮਾਡਲ ਆ।
ਹਾਂ ਹਨਾ, ਘੈਂਟ ਆ ਨਾ ਓਏ ਸ਼ੇਪ, ਕਿਆ ਬਾਤ ਆ ਹਨਾ ਯਾਰ।
1990 ਮਾਡਲ, 1990 ਮਾਡਲ ਆ ਉਹ ਲੱਗੀ ਹੋਈ।
ਆ ਤੁਸੀਂ ਵਿੱਚੋਂ ਵੀ ਦੇਖ ਸਕਦੇ ਹੋ ਹਨਾ, ਵਿੱਚੋਂ ਤੁਸੀਂ ਫੇਰ ਦੇਖੋਗੇ। ਆ ਇਹਦਾ ਬੈਕ ਇਹਦੇ ਬੈਕ ਗਲਾਸ ਦੀ ਬੜੀ ਗੱਲਬਾਤ ਹੈ ਯਾਰ, ਇੱਧਰੋਂ ਦੀਦਾ ਨਹੀਂ, ਵੜਿਆ ਨਹੀਂ ਜਾਂਦਾ, ਡਰੈਸ ਖਰਾਬ ਹੋ ਜੂ। ਆ ਤੁਸੀਂ ਦੇਖ ਹੀ ਲੈਣਾ, ਬਹੁਤ ਘੈਂਟ ਚੀਜ਼ ਆ।
1990 ਲਿਖਿਆ ਹੋਇਆ।
ਹਾਂ, ਸੋਹਣੀ ਚੀਜ਼ ਆ। ਇਹ ਆ ਗਿਆ ਮਿੱਤਰੋ ਜੀਵਨ, ਜੀਵਨ ਬਾਈ ਆਉਂਦਾ ਹੈ। ਕੈਸਾ ਹੈ?
ਆ ਪਰ ਉਹਨਾਂ ਕੀ ਕਰਤਾ ਪਰੀ ਦਾ
ਹੈਂ, ਪਰੀ ਉੱਡ ਗਈ ਸੀਗੀ, ਮੈਂ ਰਾਹ 'ਚ ਤੇ ਟੁੱਟ ਜਾਣੀ ਸੀ। ਕਿਆ ਬਾਤ ਹੈ ਯਾਰ, ਬਹੁਤ ਸੋਹਣਾ। ਬੰਦ ਕਰ ਦਈਏ ਨਾ ਹੁਣ, ਅਗਲੇ ਬੋਲਣਗੇ।
ਨਹੀਂ, ਕੋਈ ਨਹੀਂ ਬੋਲਦਾ ਹੈ ਨਹੀਂ ਕੋਈ ਇੱਥੇ, ਆਪਾਂ ਹੀ ਆਏ ਆਪਾਂ ਹੀ ਆਏ।
ਹੈਂ, ਆਪਾਂ ਹੀ ਆ ਮੇਨ, ਆਪਾਂ ਹੀ ਆ। ਠੀਕ ਆ। ਦੇਖ ਸਕਦੇ ਹੋ ਮਿੱਤਰੋ ਤੁਸੀਂ, ਕਿਆ ਬਾਤ ਹੈ ਯਾਰ।
ਬਰਥਡੇ ਆ ਕੁੜੀ ਦਾ, ਬਰਥਡੇ ਯਾਰ।
ਇੱਥੇ ਬਰਥਡੇ ਕਿਸੇ ਨੇ ਪਿਕਚਰ ਵਗੈਰਾ ਖਿੱਚਣੀ ਆ। ਆਹ ਸਵੀਮਿੰਗ ਪੂਲ ਆ, ਪੂਰਾ ਘੈਂਟ ਹਨਾ, ਸਿਰਾ ਯਾਰ ਹਨਾ। ਕੋਈ ਨਾ ਕਦੇ ਆਪਣੇ ਕੋਲੇ ਵੀ ਪੈਸੇ ਆਏ, ਆਪਾਂ ਵੀ ਜਵਾਕਾਂ ਦਾ ਹੀ ਬਰਥਡੇ ਮਨਾਇਆ ਕਰਾਂਗੇ ਹਨਾ।
ਨਹੀਂ, ਮੇਰਾ ਬਣਾ ਮੈਂ ਸਾਲ ਜਿੰਨਾ ਆਪਾਂ ਕਮਾਉਂਦੇ ਉਹਦੇ ਬਰਾਬਰ ਹੀ ਕਰਦੇ ਭਾਵੇਂ ਲਗਾ ਲਿਆ ਨਾ।
ਹਾਂ, ਤੇਰੇ ਵੀ ਪਰੀਆਂ ਵਾਲਾ ਲਵਾਉਣਾ ਹਨਾ। ਬਹੁਤ ਸੋਹਣਾ ਯਾਰ ਹਨਾ। ਆਹ ਸਵੀਮਿੰਗ ਪੂਲ ਇੱਧਰ, ਇੱਥੇ ਵਧੀਆ ਬਹਿ ਬੂ ਕੇ ਅਗਲਾ ਦੇਖ ਸਕਦਾ ਹਨਾ। ਉਹ ਤੱਕ ਇਹ ਆ ਵੀ ਮੈਨੂੰ ਲੱਗਦਾ ਉਹ ਪਰੇ ਵੀ ਉਹੀ ਆ। ਮੈਂ ਤੁਹਾਨੂੰ ਬਾਹਰੋਂ ਦਿਖਾਵਾਂ ਲੁੱਕ।
ਵੀਰੇ।
ਬਾਹਰੋਂ ਇਹਦੀ ਲੁੱਕ ਦਿਖਾਉਣਾ, ਇਹਦੀ ਬਾਹਰੋਂ ਲੁੱਕ।
ਇਹ ਉਹ ਹੋਟਲ ਆ ਜਿੱਥੇ ਸ਼ਾਹਰੁਖ ਖਾਨ ਵਰਗੇ ਰੁਕਦੇ ਆ, ਇੱਥੇ ਆ ਕੇ ਰੁਕਦੇ ਆ ਵੱਡੇ ਵੱਡੇ ਐਕਟਰ, ਇਹ ਹੋਟਲ 'ਚ ਆ ਕੇ ਰੁਕਦੇ ਆ। ਤੇ ਇੱਥੇ ਅਸੀਂ ਬਣੇ ਕਰਦੇ ਆ ਕਰਮਚਾਰੀ। ਸਾਡੇ ਵਾਲਾ ਮੈਂ ਕਿਹਾ ਆਪਣੇ ਵੇਲੇ ਤਾਂ ਨਹੀਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਛੋਟੇ ਹੁੰਦੇ, ਆਪਣੇ ਵੇਲੇ ਤਾਂ ਇਕੱਲਾ ਆਟੇ ਦੀ ਚਿੜੀ ਜਿਹੀ ਹੁੰਦੀ ਸੀ ਨਾ।
ਜਾਂ 10 ਵਾਲਾ ਪਾਪੜ ਜਿਹਾ ਹੁੰਦਾ ਸੀ।
ਹਾਂ, ਆਹ ਚੀਜ਼ਾਂ ਯਾਰ ਹਨਾ, ਲੈ ਹੁਣ ਦੇ ਜਵਾਕ ਲੈ ਵੇਖ ਲੈ, ਲੈ ਜੇ ਆਹ ਚੀਜ਼ਾਂ ਨਾ ਆਉਣ ਤਾਂ ਜਨਮ ਦਿਨ ਹੀ ਨਹੀਂ ਮੰਨਿਆ ਜਾਂਦਾ। ਇੱਕ
ਮੱਛਰ ਵੀ ਇੱਥੇ ਹੀ ਪਹੁੰਚ ਗਿਆ ਉਹ।
ਮੱਛਰ ਬਾਈ ਨਹਾ ਕੇ ਆਇਆ ਕਰੋ। ਇਹ ਬੱਚਾ ਨਾ ਪਾਣੀ 'ਚ ਡਿੱਗ ਪਿਆ ਸੀ, ਇਹਨੂੰ ਨਾ ਕਿਸੇ ਨੇ ਧੱਕਾ ਮਾਰਿਆ ਸੀਗਾ ਹਨਾ, धक्का दिया था आपने, तो आप ये खाओ। मैं अच्छा हूँ, इन लोगों को बहुत बुरा लगता हूँ। आपको कैसा अच्छा लगा? मैं आपकी केयर कर रहा हूँ। मैं कितना सियाना बच्चा है ना यार। हाय बोल दो, हाथ अंदर है ना, ऐसे ही बोल दो हाय, बोल बोलो कैसे हो, कैसे हो बोल दो। ਤਾਂ ਹਾਂਜੀ ਮਿੱਤਰੋ, ਮੈਂ ਕਿੰਨਾ ਟਾਈਮ ਹੋ ਗਿਆ ਬਾਈ?
ਦੇਖਣਾ ਪਊਗਾ।
ਦੇਖੀ।
9:38।
9:45 ਹੋ ਗਏ ਮਿੱਤਰੋ, ਤੇ ਰੋਟੀ ਅਸੀਂ ਹੁਣ ਖਾਣ ਆਏ ਆ। ਆਹ ਦੇਖੋ ਤੁਸੀਂ, ਲੈ ਕੇ ਆਣੀ ਨਾ।
ਹਾਂ ਹਾਂ, ਲੈ ਕੇ।
ਮੂੰਗਫਲੀ ਲਿਆ ਜਾ, ਮੂੰਗਫਲੀ ਲਿਆ।
ਮੂੰਗਫਲੀ ਲੈਣਾ, ਖੁੱਲੇ ਕਰਾਣਾ ਪੈਸੇ।
ਖੁੱਲੇ ਕਰਾ ਲਾ। ਚਲੋ ਵੀ ਹੁਣ ਅਸੀਂ ਖਾਵਾਂਗੇ ਰੋਟੀ ਜਾ ਕੇ, ਰੋਟੀ ਖਾ ਕੇ ਤੁਸੀਂ ਵੀ ਵਲੌਗ ਦੇਖੀ ਇਹਨਾਂ ਦਾ ਕੁਛ ਨਾ ਕੁਛ ਖਾ ਲਓ ਹਨਾ, ਦੇਖਦੇ ਨੂੰ ਭੁੱਖ ਲੱਗ ਗਈ ਹੋਊਗੀ। ਤਾਂ ਮਿਲਦੇ ਹਾਂ ਅਗਲੇ ਵਲੌਗ 'ਚ।